ਨਾਮ?
ਏਜੰਟ ਦਾ ਨਾਮ ਮੈਂ ਸਰ, ਸਾਨੂੰ ਫਸਟ ਟਾਈਮ ਤੇ ਅਵਨੀਤ ਕੌਰ ਨੇ ਹੀ ਮੁੜ ਕੇ ਬੈਕ ਕਾਲ ਕਰਕੇ ਕਿਹਾ ਸੀਗਾ ਕਿ ਸਰ ਆ ਜਾਓ ਮੈਡਮ, ਸਾਡੇ ਨਾਲ ਮਿਲ ਲਓ, ਸਰ ਆ ਜਾਓ ਮਿਲ ਲਓ ਸਾਡੇ ਨਾਲ।
ਨਹੀਂ, ਕੰਸਲਟੀ ਦਾ ਨਾਮ, ਦਫ਼ਤਰ ਦਾ ਕੀ ਨਾਮ ਹੈ?
ਇਹ ਕਿੰਗਡਮ ਸਰ।
ਕਿੰਗਡਮ।
ਜੀ,
ਅੱਛਾ ਜੀ।
ਇਹ ਕਿਵੇਂ ਕਿਵੇਂ ਇਹਨਾਂ ਦੇ ਸੰਪਰਕ ਚ ਆਏ ਸੀ ਤੁਸੀਂ?
ਕਿੰਗਡਮ।
ਕਿਵੇਂ ਤੁਹਾਨੂੰ ਫੋਨ?
ਸਰ, ਅਸੀਂ ਇਹਨਾਂ ਦੀ ਫੇਸਬੁੱਕ, ਇੰਸਟਾ ਸਾਰੇ ਪਾਸੇ ਇਹਨਾਂ ਦੀ ਐਡ ਚੱਲਦੀ ਪਈ ਸੀਗੀ, ਐਡ ਤੋਂ ਵੇਖ ਕੇ ਹੀ ਅਸੀਂ ਆਏ ਸੀ।
ਹੂੰ ਹੂੰ
ਤੇ ਮੈਡਮ, ਕਿੱਥੇ ਦਾ ਵੀਜ਼ਾ ਲਗਾਇਆ ਸੀ, ਕਿੰਨੇ ਪੈਸੇ ਦਿੱਤੇ ਸੀ?
ਸਰ, ਅਸੀਂ ਲਗਵਾਇਆ ਹੈ ਕੈਨੇਡਾ ਦਾ ਮਾਈਨਰ ਸਟੱਡੀ ਵੀਜ਼ਾ ਲਗਵਾਇਆ ਸੀਗਾ ਤੇ ਪਰ ਹਜੇ ਤੱਕ ਵੀਜ਼ਾ ਮਿਲਿਆ ਨਹੀਂ।
ਅੱਛਾ ਜੀ।
ਹੂੰ
ਅੱਛਾ ਜੀ, ਕਿੰਨੀ ਦੇਰ ਪਹਿਲਾਂ ਲਗਾਇਆ ਸੀ?
ਇਹ ਸਰ ਅਸੀਂ ਜਨਵਰੀ ਦੇ ਵਿੱਚ ਸ਼ੁਰੂ ਕੀਤਾ ਸੀ। 6 ਮਾਰਚ ਦੀ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਤੁਹਾਡਾ ਪ੍ਰੋਸੈਸ ਸਟਾਰਟ ਹੋ ਗਿਆ, 45 ਡੇਜ਼ ਦਾ ਪ੍ਰੋਸੈਸ ਹੈ,
ਅੱਛਾ ਜੀ।
ਹੂੰ
ਜਦ ਕਿ 6 ਮਾਰਚ ਤੋਂ ਲੈ ਕੇ ਹੁਣ ਅਗਸਤ ਦੀ 27 ਤਰੀਕ ਹੋ ਗਿਆ।
ਅੱਛਾ ਜੀ।
ਤੁਸੀਂ ਆਪ ਦੇਖ ਲਓ ਕਿ ਕਿੰਨੇ ਡੇਜ਼ ਜਾਂ ਕਿੰਨੇ ਮੰਥ ਹੋ ਗਏ।
ਤੁਸੀਂ
ਤੇ ਮੈਡਮ, ਕਿੰਨੇ ਪੈਸੇ ਮਿਲੇ ਸੀ, ਕਿੰਨੀ ਦੀ ਡੀਲ ਹੋਈ ਸੀ?
ਸਰ, ਪੈਸੇ ਡੀਲ ਨਹੀਂ ਸੀ ਇਹਨਾਂ ਨੇ ਇਦਾਂ ਦੀ ਕੋਈ ਕੀਤੀ ਹੋਈ ਆ। ਇਦਾਂ ਕਿਹਾ ਸੀਗਾ ਕਿ ਇੰਨੀ ਫੀਸ ਹੈ, ਉਹ ਜਿਹੜੀ ਉੱਪਰ ਉਹਨਾਂ ਨੇ ਲਿਖ ਕੇ ਸਾਡੇ ਕੋਲ, ਮੇਰੇ ਕੋਲ ਫਾਰਮ ਵੀ ਹੈਗਾ ਆ, ਜਿਹੜਾ ਕਿ ਉਸ ਮੈਡਮ ਨੇ ਸਾਨੂੰ ਲਿਖ ਕੇ ਦਿੱਤਾ ਹੋਇਆ ਸੀਗਾ ਉਹਦੇ ਵਿੱਚ।
ਸਰ, ਰਿਟਰਨਲੀ ਪ੍ਰੂਫ ਆ, ਰਾਉਂਡ ਫਿਗਰ 10 ਲੱਖ ਆ ਜੀ ਸਾਡਾ। ਸਾਡਾ ਸਰ ਸਰ ਪੰਜਾਬ ਸਿੰਘ ਤੁੰਗ ਜੀ ਮਿੰਟ ਵੀ ਜਿਹੜਾ ਹੋਇਆ ਜੀ, ਆ ਪੜ੍ਹ ਸਕਦੇ ਜੇ ਤੁਸੀਂ, ਸਾਰਾ ਪ੍ਰੈਸ ਦੇ ਕੋਲ ਆ। ਸਾਡੇ ਕੋਲ 7,16,000 ਰੁਪਇਆ ਬਾਈ ਚੈੱਕ ਲਿਆ ਜੀ।
ਇਹ ਅਸੀਂ ਤਾਂ
ਜਿਹੜੇ ਸਾਡੇ ਕੋਲ ਕੈਸ਼ ਲਏ ਆ, ਗੂਗਲ ਪੇ ਲਏ ਆ, ਉਹਨਾਂ ਦੇ ਵੀ ਪ੍ਰੂਫ ਹੈਗੇ ਆ।
ਮਾੜਾ ਪਿੱਛੇ ਕਰੀ।
ਜੇ ਮੀਡੀਆ ਕਵੇ, ਮੈਂ ਉਹਨਾਂ ਦੇ ਅਗਾੜੀ ਕਰ ਸਕਦਾ ਪ੍ਰੂਫ ਕਿੰਗਡੋਮ ਦੇ।
ਹਾਂ ਹਾਂ
ਸਰ, ਹੁਣ ਕੀ ਗੱਲਬਾਤ ਕੀ ਹੋਈ ਹੈ?
10 ਲੱਖ
ਤੁਸੀਂ ਮੰਗ
ਇਨਸਾਫ ਦਿੱਤਾ ਜਾਏ, ਸਾਨੂੰ ਪੈਸੇ ਦਿੱਤੇ ਜਾਣ। ਸਾਡਾ ਕੋਈ ਰਿਜ਼ਲਟ ਨਹੀਂ ਆ ਰਿਹਾ ਜੀ।
ਹੂੰ
ਮਤਲਬ ਵੀਜ਼ਾ ਨਹੀਂ ਲੱਗਾ ਹੁਣ ਤੱਕ?
ਨਾ ਜੀ। ਕਰਨ ਸਾਨੂੰ ਕਹਿੰਦਾ, ਜਿਹੜਾ ਇੱਕ ਲੜਕਾ ਕਰਨ, ਉਹ ਕਹਿੰਦਾ ਕਿ ਸਰ, ਤੁਹਾਡਾ ਇੰਨੀ ਤਰੀਕ ਨੂੰ ਤੁਹਾਡੇ ਹੱਥ 'ਚ ਵੀਜ਼ਾ ਹੋਵੇਗਾ।
ਉਹ ਸਰ ਕੌਣ ਹੈ?
ਕੀ ਨਾਮ, ਕੀ ਕੰਮ ਕੀ ਕਰਦੇ?
ਉਹ ਕੌਣ ਹੈ?
ਸਰ, ਇੱਥੇ ਹੀ ਕੋਈ EMPLOYE ਆ, ਮੈਨੂੰ ਇਹ ਨਹੀਂ ਪਤਾ ਕੰਮ ਕੀ ਆ। ਉਹ ਕਹਿੰਦਾ ਕਿ ਮੈਂ ਮੈਨੇਜਮੈਂਟ 'ਚ ਆ, ਕੋਈ ਕਦੇ ਕਹਿੰਦੇ ਕੁਛ ਆ।
ਹੂੰ ਅੱਛਾ ਜੀ।
ਇੱਕ ਅਨੁਦੀਪ ਆ ਜੀ, ਉਹ ਕਹਿੰਦਾ ਕਿ ਮੈਂ ਓਨਰ ਆ, 50% ਆ ਮੇਰਾ ਤੇ ਗੁਰਪ੍ਰੀਤ ਦਾ।
ਤੇ ਜਦੋਂ
ਕਰਨ ਕਹਿੰਦਾ ਕਿ ਉਹ ਹੈਗਾ ਵਾ ਜੀ ਮੈਨੇਜਮੈਂਟ 'ਚ ਆ ਜੀ, ਉਹ ਮੈਨੇਜਮੈਂਟ ਦੇ ਵਿੱਚ ਨੇ, ਉਹ ਓਨਰ ਨਹੀਂ ਹੈਗੇ। ਠੀਕ ਹੈ ਜੀ। ਜਿਹੜੇ ਓਨਰ ਨੇ, ਉਹ ਕਹਿੰਦੇ ਕਿ ਕੈਨੇਡਾ ਗਏ ਹੋਏ ਨੇ ਗੁਰਪ੍ਰੀਤ ਜੀ।
ਸਰ, ਜਦੋਂ ਤੁਸੀਂ ਆਏ ਸੀ, ਤੁਹਾਨੂੰ ਡੀਲ ਕੌਣ ਕਰ ਰਿਹਾ ਸੀ ਸਾਰਾ?
ਸਾਨੂੰ ਡੀਲ ਕੀਤਾ ਜੀ ਅਵਨੀਤ ਕੌਰ ਮੈਡਮ ਨੇ। ਹਾਂਜੀ।
ਉਸ ਤੋਂ ਬਾਅਦ ਜਦੋਂ ਤੁਸੀਂ ਅੱਜ ਆਉਣ ਤੋਂ ਪਹਿਲਾਂ ਕੋਈ ਗੱਲ ਹੋਈ?
ਉਸ ਤੋਂ ਬਾਅਦ ਅੱਜ ਸਾਨੂੰ ਪਤਾ ਲੱਗਾ ਜੀ, ਅੱਜ ਸਾਨੂੰ ਪਤਾ ਲੱਗਾ ਇੱਥੇ ਆਇਆ ਕਿ ਉਹ ਮੈਡਮ ਕਿਸੇ ਨੂੰ ਕੋਈ ਨਾਂ ਆਪਣਾ ਦੱਸਦੇ ਆ, ਕਿਸੇ ਨੂੰ ਕੋਈ ਨਾਮ ਦੱਸਦੇ ਆ।
ਮਤਲਬ ਪਹਿਲਾਂ ਹੀ ਕੰਮ ਖਰਾਬ ਹੋ ਰਿਹਾ, ਫਰੋਡ ਹੋ ਰਿਹਾ।
ਅੱਜ ਕਿਸੇ ਕਲਾਇੰਟ ਦੇ ਬਾਇਓਮੈਟ੍ਰਿਕ ਸੀਗੀ, ਉਹ ਸਰ ਗਏ ਹੋਏ ਨੇ ਬਾਇਓਮੈਟ੍ਰਿਕ ਦੇਣ, ਉਹਨਾਂ ਨੇ ਕਿਹਾ ਕਿ ਸਾਨੂੰ ਨਾਮ ਸਮੋਲ ਦੱਸਿਆ ਹੋਇਆ ਜੀ। ਠੀਕ ਹੈ। ਇੱਕ ਆਏ ਸੀਗੇ, ਉਹਨਾਂ ਦੀ ਵੀ ਬਾਇਓਮੈਟ੍ਰਿਕ ਆ, ਉਹ ਕਹਿੰਦੇ ਕਿ ਸਾਨੂੰ ਨਾਮ ਇਹਨਾਂ ਨੇ ਆਰਤੀ ਦੱਸਿਆ ਹੋਇਆ ਜੀ। ਔਰ ਉਹਨਾਂ ਨੇ ਫੇਸ ਜੀ ਤੇ ਮੋਬਾਈਲ ਨੰਬਰ ਉਹਨਾਂ ਨੇ ਸਾਨੂੰ ਬਲੌਕ ਕੀਤਾ ਹੋਇਆ।
ਮਤਲਬ ਹਰ ਕਿਸੇ ਨਾਲ ਫਰੋਡ ਖੇਡਿਆ ਜਾ ਰਿਹਾ।
ਮੈਂ ਵਿਦ ਪ੍ਰੂਫ ਕਰ ਗੱਲ ਕਰਾਂਗਾ ਸਰ, ਮੈਂ ਦਿਖਾ ਸਕਦਾ ਕਿ ਮੈਨੂੰ ਅਵਨੀਤ ਕੌਰ ਨੇ।
ਤੁਸੀਂ ਆਉਣ ਤੋਂ ਪਹਿਲਾਂ ਇੱਕ ਵਾਰੀ ਗੱਲ ਕੀਤੀ ਸੀ?
ਸਰ, ਮੈਂ ਅੱਜ ਕੋਈ ਗੱਲ ਨਹੀਂ ਕੀਤੀ। ਮੈਂ ਸਰ ਲਾਸਟ ਟਾਈਮ ਮੇਰੀ ਇਹ ਭਾਵਨਾ ਮੈਡਮ ਦੇ ਫੋਨ ਤੇ ਗੱਲ ਹੋਈ ਸੀਗੀ।
ਲਾਸਟ ਟਾਈਮ ਕਦੋਂ ਗੱਲ ਹੋਈ? ਕੀ ਗੱਲ ਹੋਈ? ਕੀ ਗੱਲ ਹੋਈ?
ਭਾਵਨਾ ਮੈਡਮ ਦੇ ਫੋਨ ਤੇ ਗੱਲ ਹੋਈ ਸੀ, ਕਿਸੇ ਨੇ ਚੱਕਿਆ ਫੋਨ, ਭਾਵਨਾ ਮੈਡਮ ਨੇ ਨਹੀਂ ਚੱਕਿਆ।
ਹੂੰ
ਉਹ ਲੜਕੀ ਨੇ ਕਿਹਾ ਕਿ ਸਰ, ਤੁਹਾਡਾ ਪ੍ਰੋਸੈਸ ਅੰਡਰ ਹੈ। ਮੈਂ ਕਿਹਾ ਮੇਰੀ ਮੈਡਮ ਨਾਲ ਗੱਲ ਕਰਾ ਦਿਓ। ਕਹਿੰਦੇ ਕਿ ਮੈਡਮ ਤੁਹਾਨੂੰ 2 ਮਿੰਟ 'ਚ ਬੈਕ ਕਾਲ ਕਰਦੇ ਆ।
ਹੂੰ
ਔਰ ਮੇਰੀ ਕਾਲ ਡਿਟੇਲ ਅਨੁਦੀਪ ਦੀ ਕੋਲ ਡਿਟੇਲ ਸਾਰੀ ਕਢਾਈ ਜਾਏ, ਇਹਨਾਂ ਦੇ ਸਾਰੇ ਸਟਾਫ ਦੀ ਕੋਲ ਡਿਟੇਲ ਕਢਾਈ ਜਾਏ ਔਰ ਮੇਰੇ ਦੇਖੇ ਜਾਣ ਫੋਨ ਕਿੰਨੇ ਆਏ ਇਹਨਾਂ ਨੂੰ ਔਰ ਇਹਨਾਂ ਦੇ ਫੋਨ ਦੇਖੇ ਜਾਣ ਕਿੰਨੇ ਆਏ ਨੇ।
ਅੱਜ ਆਉਣ ਤੋਂ ਬਾਅਦ ਤੁਹਾਡੇ ਇੱਥੇ ਬਹਿਣ ਨਾਲ ਕੋਈ ਗੱਲਬਾਤ ਹੋਈ ਹੈ ਕਿਸੇ ਚੀਜ਼ ਦੀ ਕਿਸੇ ਨਾਲ?
ਸਰ, ਹਜੇ ਤੱਕ ਫਿਲਹਾਲ ਕੋਈ ਨਹੀਂ ਹੋਈ। ਸਾਡੀ ਜੋ ਜਥੇਬੰਦੀ ਕਰੇਗੀ, ਅਸੀਂ ਜਥੇਬੰਦੀ ਨੂੰ ਸਿਰ ਮੱਥੇ ਤੇ ਰੱਖ ਕੇ ਚੱਲਦੇ ਹੋਏ ਹਾਂ ਜੀ।
ਹੂੰ ਹੂੰ
ਸਰ, ਕੋਈ kingdom ਜਿਹੜਾ consolation ਤੁਸੀਂ ਇੱਥੇ ਆਏ ਹੋ, ਪਹੁੰਚੇ ਹੋ, ਕੋਈ ਵੀ ਇੱਥੇ ਦਾ ਜਿਹੜਾ ਆਫਿਸ ਦਾ ਬੰਦਾ ਤੁਹਾਡੇ ਨਾਲ ਗੱਲਬਾਤ ਕਰਨ ਆਇਆ ਕੋਈ?
ਸਰ, ਕਰਨ ਆਇਆ ਸੀਗਾ ਜੀ, ਕਰਨ ਆਇਆ। ਇੱਕ ਲੜਕੀ ਹੋਰ ਸੀਗੀ, ਉਹਨੂੰ ਕੋਈ 2 ਮਹੀਨੇ ਹੋਇਆ, ਕਹਿੰਦੀ ਕਿ ਮੈਂ ਜੁਆਇਨ ਕੀਤਾ ਇੱਥੇ।
ਅੱਛਾ,
ਉਹ ਆਈ, ਮੈਂ ਮੈਡਮ ਤੁਹਾਨੂੰ ਸਾਡੇ ਕੇਸ ਬਾਰੇ ਪਤਾ? ਕਹਿੰਦੀ ਕਿ ਨਹੀਂ।
ਠੀਕ ਹੈ।
ਮੈਂ ਕਿਹਾ ਮੈਡਮ ਫਿਰ ਸਾਡਾ ਕੋਈ ਮਤਲਬ ਹੀ ਨਹੀਂ।
ਮਤਲਬ ਫਰੈਸ਼ਰ ਬੰਦੇ ਨੂੰ ਭੇਜਿਆ ਯਾਰ ਜਿਹਨੂੰ ਪਤਾ ਹੀ ਨਹੀਂ ਕੁਛ ਤੁਹਾਡੇ ਬਾਰੇ।
ਬਿਲਕੁਲ ਠੀਕ ਹੈ ਜੀ। ਕਰਨ ਆਇਆ, ਕਹਿੰਦਾ ਹਾਂਜੀ ਦੱਸੋ। ਮੈਂ ਕਿਹਾ ਸਰ ਦੱਸੋ ਕਿੱਦਾਂ, ਹੁਣ ਤੁਸੀਂ ਸਾਡਾ ਮੋਬਾਈਲ ਚੱਕਣਾ ਬੰਦ ਕਰਤਾ। ਐਦਾਂ ਕਰਕੇ ਕਹਿੰਦਾ ਕਿ ਆਹ ਦੇਖੋ ਮੇਰੇ ਸ਼ੀਸ਼ਾ ਵੱਜ ਗਿਆ ਸੀਗਾ, ਦੇਖ ਸਕਦੇ ਜੀ।
ਅੱਛਾ,
ਮੈਂ ਕਿਹਾ ਕਿ ਸ਼ੀਸ਼ਾ ਵੱਜ ਗਿਆ, ਬੈਕ ਕਾਲ ਤੇ ਹੋ ਹੀ ਸਕਦੀ ਸੀ, ਇੱਕ ਹੱਥ ਤੇ ਚੱਲਦਾ ਹੀ ਸੀ, ਚੱਕਿਆ ਜਾ ਸਕਦਾ ਸੀ।
ਹਾਂਜੀ ਹਾਂਜੀ।
ਕਹਿੰਦਾ ਕਿ ਨਹੀਂ। ਮੈਂ ਕਿਹਾ ਤੁਸੀਂ ਬੈਕ ਕਾਲ ਨਹੀਂ ਕੀਤੀ? ਕਹਿੰਦਾ ਕਿ ਨਹੀਂ ਕੀਤੀ। ਭਾਵਨਾ ਮੈਡਮ ਦੇ ਫੋਨ ਤੇ ਫੋਨ ਕਰੀਦਾ, ਕੋਈ ਬੈਕ ਕਾਲ ਨਹੀਂ ਕਰਦੇ। ਅਨੁਦੀਪ ਨੇ ਮੈਨੂੰ ਖੁਦ ਇੰਨੀ ਗੱਲ ਕਹੀ ਹੈ ਕਿ ਸਰ ਹਾਂਜੀ ਦੱਸੋ। ਮੈਂ ਕਿਹਾ ਸਰ ਇੱਦਾਂ ਇੱਦਾਂ ਆ ਵਾ। ਕਹਿੰਦੇ ਕਿ ਤੁਹਾਨੂੰ ਲੜਕੀ 5 ਮਿੰਟ 'ਚ ਬੈਕ ਕਾਲ ਕਰਦੀ ਹੈ।
ਹੂੰ
ਮੈਂ 2 ਦਿਨ ਵੇਟ ਕੀਤੀ, 5 ਮਿੰਟ ਨਹੀਂ ਹੋਏ।
ਹੂੰ
ਬੈਕ ਕਾਲ ਕੀਤੀ, ਵੇਟਿੰਗ ਵੇਟਿੰਗ ਵੇਟਿੰਗ। ਬਾਅਦ 'ਚ ਇਹਨਾਂ ਦੀ ਬੈਕ ਕਾਲ ਆਈ, ਹਾਂਜੀ ਦੱਸੋ। ਮੈਂ ਕਿਹਾ ਸਰ ਮੈਂ ਆਪਣੇ ਬੱਚਿਆਂ ਦਾ ਨਾਮ ਲੈ ਕੇ, ਮੈਂ ਕਿਹਾ ਸਰ, ਕਹਿੰਦਾ ਯਾਰ ਤੁਹਾਨੂੰ ਮੈਡਮ ਦੀ ਕਾਲ ਨਹੀਂ ਆਈ? ਮੈਂ ਕਿਹਾ ਨਹੀਂ ਆਈ। ਕਹਿੰਦੇ ਕਿ ਫੋਨ ਕੱਟਤਾ, ਕਹਿੰਦੇ ਬਸ ਆ ਗਈ ਕਾਲ ਹੁਣੇ। ਫੇਰ ਕਾਲ ਕੀਤੀ ਮੈਂ 2-4 ਦਿਨ ਬਾਅਦ, ਮੈਂ ਕਿਹਾ ਸਰ ਦੱਸਿਆ ਨਹੀਂ ਤੁਸੀਂ।
ਸਾਡੇ ਕੋਲ ਇਹਨਾਂ ਨੂੰ ਕਿਹਾ ਵੀ ਜੇ ਕੋਈ ਹੈਗਾ ਇਸ਼ੂ, ਜੋ ਵੀ ਇਸ਼ੂ ਹੁੰਦਾ, ਸਾਡੇ ਕੋਲ ਅਜੇ ਕੋਈ ਕੰਪਲੇਂਟ ਨਹੀਂ ਹੈ।
ਸਰ, ਇਮੀਗ੍ਰੇਸ਼ਨ ਕਿਹੜੀ ਹੈ, ਕਿੱਥੇ ਹੈ?
ਇੱਕ ਮਿੰਟ, ਇੱਕ ਮਿੰਟ ਸਰ, ਪੀੜਤ ਦਾ ਕਹਿਣਾ ਹੈ ਕਿ ਸਵੇਰ 11 ਵਜੇ ਦਾ ਧਰਨਾ ਲੱਗਾ, ਪੁਲਿਸ 1 ਵਜੇ ਦੀ ਆਈ ਹੈ, ਲੇਕਿਨ ਹਾਲੇ ਤੱਕ ਸੁਣਵਾਈ ਨਹੀਂ ਕੀਤੀ।
ਬਿਲਕੁਲ, ਮੈਂ 11 ਵਜੇ ਤੱਕ ਮੈਨੂੰ ਹੁਣ ਆਇਆ ਮੈਂ, ਜਦੋਂ ਧਰਨਾ ਤਾਂ ਕੋਈ ਨਹੀਂ, ਦਫ਼ਤਰ ਬੈਠੇ ਸੀਗੇ, ਧਰਨਾ ਤਾਂ ਸਾਡੇ ਆਇਆਂ ਲਾਇਆ ਨਾ।
ਜੀ ਜੀ। ਕੀ ਇਮੀਗ੍ਰੇਸ਼ਨ ਦਾ ਨਾਮ ਕੀ, ਕਿਹਦੇ ਖਿਲਾਫ ਧਰਨਾ ਲੱਗਾ?
ਕਿਹਦੇ ਖਿਲਾਫ ਧਰਨਾ ਲੱਗਾ?
ਹਾਂ,
ਆਹ ਆਪਣੇ ਇਮੀਗ੍ਰੇਸ਼ਨ ਦਾ ਨਾਮ ਕੀ ਹੈ? ਇਹਨਾਂ ਦੇ ਬਾਹਰ ਭੇਜਣ ਵਾਲੇ ਜਿਹੜੇ ਏਜੰਟ ਨੇ, ਏਜੰਟ ਨੇ ਜਿਹੜੇ, ਉਹਨਾਂ ਦੇ ਖਿਲਾਫ ਮੈਨੂੰ ਪਤਾ ਨਹੀਂ ਇਹਨਾਂ ਦਾ।
ਇਹ ਨਾਮ ਕੀ ਹੈ ਸਰ? ਇਹ ਨਾਮ ਕੀ ਹੈ? ਨਹੀਂ ਪਤਾ ਹਲੇ ਜੀ। ਕਿਹਨਾਂ ਦਾ ਕੋਈ ਪਤਾ ਲੱਗਾ? ਓਨਰ ਦਾ ਨਾਮ ਕੀ ਹੈ? ਕੀ ਗੱਲਬਾਤ ਕੀਤੀ ਗਈ ਹਲੇ?
ਦਫ਼ਤਰ ਦਾ ਨਾਮ, ਕੋਈ ਦਫ਼ਤਰ ਜਿਹਦੇ ਬਾਹਰ ਧਰਨਾ ਲੱਗਾ?
ਮੈਨੂੰ ਕੋਈ ਕੰਪਲੇਂਟ ਦੱਸਣਗੇ, ਮੈਨੂੰ ਕੁਛ ਓਨਰ ਦੱਸਣਗੇ, ਮੈਂ ਤਾਂ ਹੀ ਪੂਰੇ ਬਿਆਨ ਕਰੂੰਗਾ ਤੁਹਾਨੂੰ।
ਹਲੇ ਤਾਂ ਕੋਈ ਰਿਟਨ ਕੰਪਲੇਂਟ ਨਹੀਂ ਗਈ।
ਮੈਨੂੰ ਨਾ ਰਿਟਨ ਕੋਈ ਕੰਪਲੇਂਟ ਨਹੀਂ ਆਈ।
ਸਰ, ਕਿੰਨੀਆਂ ਪਾਰਟੀਆਂ ਇੱਥੇ ਪਹੁੰਚੀਆਂ ਜਿਨ੍ਹਾਂ ਵੱਲੋਂ
ਮੈਂ ਮੇਰੇ ਕੋਲ ਕੋਈ ਇੱਕ ਬੰਦਾ ਆਇਆ ਜੀ ਲੈਣ ਵਾਲਾ, ਇੱਕ ਬੰਦਾ ਉਹ ਬੈਠਾ ਹਾਂ ਹਾਂ, ਇੱਕ ਬੰਦਾ ਆਇਆ।
ਇੱਕ ਬੰਦਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।